ਕਾਰ ਦੇ ਅੱਗੇ ਕਾਰ ਲਗਾਉਣ ਨੂੰ ਲੈ ਕੇ ਹੋਇਆ ਅਜਿਹਾ ਝਗੜਾ ਕਿ ਦੇਖਦੇ ਦੇਖਦੇ ਖੂਨੀ ਰੂਪ ਧਾਰਨ ਕਰ ਲਿਆ। ਮਾਮਲਾ ਲੁਧਿਆਣਾ ਦੇ ਇੰਡਸਟਰੀ ਏਰੀਆ ਤੋਂ ਸਾਹਮਣੇ ਆਇਆ, ਜਿੱਥੇ ਕਿ ਦੇਰ ਰਾਤ ਢਾਬੇ ਤੋਂ ਖਾਣਾ ਲੈਣ ਜਾ ਰਹੇ ਇੱਕ ਕਾਰ ਚਾਲਕ ਦੇ ਅੱਗੇ ਕੁਝ ਵਿਅਕਤੀਆਂ ਨੇ ਕਾਰ ਲਗਾ ਦਿੱਤੀ ਅਤੇ ਇਸ ਦੇ ਵਿਚਾਲੇ ਪਿੱਛੋਂ ਆ ਰਹੀ ਗੱਡੀ ਚਾਲਕ ਨੇ ਹਾਰਨ ਦਿੱਤਾ ਹੈ। ਇਸ ਨੂੰ ਲੈ ਕੇ ਦੋਵੇਂ ਹੀ ਗੱਡੀ ਚਾਲਕ ਬਾਹਰ ਨਿਕਲੇ ਅਤੇ ਦੋਹਾਂ ਦੇ ਵਿੱਚ ਬਹਿਸ ਛਿੜ ਗਈ ਅਤੇ ਪਿਛਲੀ ਗੱਡੀ ਚਾਲਕ ਤੇ ਅਗਲੀ ਵਾਲੀ ਗੱਡੀ ਚਾਲਕ ਦੇ ਵਿੱਚ ਨੌਜਵਾਨਾਂ ਨੇ ਇੱਕ ਦੂਜੇ ਦੇ ਉੱਤੇ ਹਮਲਾ ਕਰ ਦਿੱਤਾ ਹੈ, ਜਿਸ ਦਾ ਸੀਸੀਟੀਵੀ ਫੁਟੇਜ ਸਾਹਮਣੇ ਆਇਆ। ਲਿਹਾਜ਼ਾ ਉਕਤ ਪੀੜਤ ਵਿਅਕਤੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਆ ਅਤੇ ਪੀੜਤ ਨੇ ਇਸ ਮਾਮਲੇ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੇ ਕਾਰਵਾਈ ਦੀ ਮੰਗ ਕੀਤੀ ਹੈ।
ਵੀਰੇ, ਮੈਂ ਇੰਡਸਟਰੀਅਲ ਏਰੀਆ ਸੂਫੀਆ ਚੌਂਕ ਵਾਲੀ ਸਾਈਡ 'ਤੇ ਰਹਿੰਦਾ ਅਤੇ ਵੀਰੇ, ਲੋਹੜੀ ਵਾਲੇ ਦਿਨ ਮੈਂ ਰਾਤੀ ਇੱਕ ਵਜੇ ਆਪਣਾ ਖਾਣਾ ਲੈਣ ਜਾ ਰਿਹਾ ਸੀਗਾ ਵਿਪਨ ਢਾਬੇ ਤੋਂ ਅਤੇ ਮੇਰੇ ਅੱਗੇ ਇੱਕ ਗੱਡੀ ਆ ਕੇ ਰੁਕ ਗਈ ਅਤੇ ਮੈਂ ਉਹਨੂੰ ਹੋਰਨ ਕੀਤਾ ਕਿ ਮੈਨੂੰ ਅੱਗੇ ਨਿਕਲ ਲੈਣ ਦਿਓ ਅਗਰ ਤੁਸੀਂ ਜ਼ਿਆਦਾ ਦੇਰ ਰੁਕਣਾ ਅਤੇ ਉਹਨਾਂ ਨੇ ਗੱਡੀ ਵਿੱਚੋਂ ਇੱਕ ਬੰਦਾ ਨਿਕਲਿਆ ਅਤੇ ਮੈਂ ਵੀ ਨਿਕਲਿਆ ਬਾਹਰ ਅਤੇ ਮੈਂ ਕਿਹਾ ਕੀ ਗੱਲ ਹੋ ਗਈ, ਤੁਸੀਂ ਅਗਰ ਗੱਡੀ ਰੋਕਣੀ ਹੈ ਥੋੜ੍ਹੀ ਦੇਰ ਤਾਂ ਸਾਈਡ 'ਤੇ ਕਰ ਲਓ, ਮੈਂ ਅੱਗੇ ਨਿਕਲ ਜਾਂਦਾ।
ਹਾਂਜੀ। ਅੱਛਾ ਜੀ। ਅੱਛਾ ਜੀ। ਹਾਂਜੀ। ਹਾਂਜੀ।
ਅਤੇ ਉਨੀ ਦੇਰ ਵਿੱਚ ਹੀ ਉਹਨੇ ਹੱਥਾਪਾਈ ਸ਼ੁਰੂ ਕਰ ਦਿੱਤੀ ਅਤੇ ਚਾਰ ਮੁੰਡੇ ਹੋਰ ਸੀਗੇ ਉਹਦੇ ਨਾਲ, ਜਿਨ੍ਹਾਂ ਨੇ ਨਾਲ ਮਾਰਨਾ ਸ਼ੁਰੂ ਕਰ ਦਿੱਤਾ।
ਹਾਂਜੀ। ਅੱਛਾ, ਕੋਈ ਪੁਰਾਣੀ ਰੰਜਿਸ਼ ਸੀ, ਕੋਈ ਗੱਲਬਾਤ ਸੀ ਤੁਹਾਡੀ?
ਨਹੀਂ ਵੀਰੇ, ਮੈਂ ਪਹਿਲੀ ਵਾਰੀ ਦੇਖੇ ਸੀ ਉਹ ਬੰਦੇ।
ਅੱਛਾ, ਕਹਿੰਦੇ ਕੋਈ ਸੀਸੀਟੀਵੀ ਵਗੈਰਾ ਵੀ ਇਹਦੀ ਸਾਹਮਣੇ ਆਈ ਹੈ?
ਹਾਂਜੀ ਵੀਰੇ, ਇੱਕ ਸੀ ਸੀ ਟੀ ਵੀ ਰਿਕਾਰਡਿੰਗ ਹੈ ਜਿਹਦੇ ਅੰਦਰ ਦੇਖਿਆ ਜਾ ਸਕਦਾ ਕਿ ਕਿੱਦਾਂ ਉਹਨਾਂ ਨੇ ਗੱਡੀ ਰੋਕੀ ਅਤੇ ਆਪਣਾ ਹਮਲਾ ਵਗੈਰਾ ਕੀਤਾ।
ਅੱਛਾ, ਕਿੰਨੀਆਂ ਕੁ ਸੱਟਾਂ ਤੁਹਾਡੇ ਲੱਗੀਆਂ ਨੇ, ਕੀ ਫ੍ਰੈਕਚਰ ਹੋਇਆ?
ਵੀਰੇ, ਮੇਰੇ ਨੋਜ਼ ਫਰੈਕਚਰ ਹੋ ਚੁੱਕਾ, ਕੰਨ ਦੇ ਪਰਦੇ 'ਚ ਵੀ ਪ੍ਰੋਬਲਮ ਆਈ ਹੈ ਥੋੜ੍ਹੀ ਅਤੇ ਹੱਥਾਂ ਪ ਹੱਥ ਪੈਰ ਮੇਰੇ।
ਹਾਂਜੀ। ਤੁਸੀਂ ਕੰਪਲੇਂਟ ਦੇਤੀ ਹੈ?
ਹਾਂਜੀ ਵੀਰੇ, ਕੰਪਲੇਂਟ ਦੇ ਤੀ ਹੈ ਮੈਂ।
ਕੀ ਮੰਗ ਕਰਦੇ ਹੋ?
ਵੀਰੇ, ਇਨਸਾਫ ਹੀ ਚਾਹੀਦਾ ਕਿ ਜਿਹੜੇ ਵੀ ਬੰਦੇ ਆ ਉਹ ਫੜੇ ਜਾਣ ਜਲਦੀ ਤੋਂ ਜਲਦੀ ਅਤੇ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਲੱਗੀਆਂ ਨੇ।
ਗੱਲਬਾਤ ਕੁਛ ਨਹੀਂ, ਮੇਰਾ ਬੇਟਾ ਰਾਤੀ ਲੋਹੜੀ ਵਾਲੇ ਦਿਨ ਜਿੱਦਾਂ ਲੋਹੜੀ ਬਾਲ ਕੇ ਅਸੀਂ ਲੇਟ ਵੇਲੇ ਰਾਤੀ ਖਾਣਾ ਲੈਣ ਗਿਆ ਵਿਪਨ ਢਾਬੇ ਸੂਫੀਆ ਚੌਂਕ, ਅਸੀਂ ਉੱਥੇ ਰਹਿਣ ਵਾਲੇ ਹਾਂ।
ਹਾਂਜੀ।
ਲੜਕਾ ਬਾਹਰ ਹੀ ਨਿਕਲਿਆ, ਗਲੀ ਤੋਂ ਬਾਹਰ ਵੀ ਨਹੀਂ ਹਜੇ ਨਿਕਲਿਆ ਅਤੇ ਕਿਸੇ ਨੇ ਅਣਪਛਾਤੇ ਚਾਰ ਬੰਦੇ ਸੀਗੇ, ਸਿਆਸ ਗੱਡੀ ਸੀ ਸਿਲਵਰ ਰੰਗ ਦੀ, P B ten G W ਸੋਲਾਂ ਛੱਤੀ ਨੰਬਰ ਸੀ ਗੱਡੀ ਦਾ, ਅਤੇ ਉਹ ਗੱਡੀ ਵਾਲਿਆਂ ਨੇ ਇਹਨੂੰ ਗੱਡੀ 'ਚੋਂ ਲਾਹ ਕੇ ਕਾਫੀ ਕੁੱਟਿਆ ਮਾਰਿਆ, ਜਿਹਦੇ ਵਿੱਚ ਇਹਦੀ ਚੈਨ ਵੀ ਅਤੇ ਕੈਸ਼ ਵੀ ਨਾਲ ਲੈ ਗਏ ਹੈ ਕਾਫੀ।
ਹੂੰ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਕੀ ਮੰਗ ਕਰਦਾ?
ਅਤੇ ਉਹਦੇ ਮੰਗ ਕੀ ਵੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਸਾਰ, ਵੈਸੇ ਤਾਂ ਪ੍ਰਸ਼ਾਸਨ ਪੂਰਾ ਕੋਆਪਰੇਟ ਕਰ ਰਿਹਾ, ਹਰ ਤਰ੍ਹਾਂ ਨਾਲ ਸਾਡੇ ਨਾਲ ਹੈ, ਸਹਿਯੋਗ ਪੂਰਾ ਸਾਨੂੰ ਮਿਲ ਰਿਹਾ।
ਅੱਛਾ।
ਪਰ ਅਸੀਂ ਕਹਿੰਦੇ ਹਾਂ ਜਿਹੜੇ ਬਣਦੇ ਕਾਰਵਾਈ, ਜਿਹੜਾ ਉਹਨਾਂ ਨੇ ਗੱਡੀ ਦਾ ਮਾਲਕ ਦੱਸਿਆ ਨੀਰਜ ਕੋਈ ਹੈਗਾ, ਉਹ ਕਹਿੰਦਾ ਮੈਂ ਗੱਡੀ ਅੱਗੇ ਗਿਰਵੀ ਰੱਖੀ ਹੈ, ਗਿਰਵੀ ਕਿਸੇ ਹਰਮਨ ਨਾਮ ਦੇ ਮੁੰਡੇ ਕੋਲ ਰੱਖੀ ਹੈ।
ਹਾਂਜੀ।
ਅਸੀਂ ਇਹੀ ਕਹਿੰਦੇ ਕਿ ਉਹ ਬੰਦੇ ਵਿੱਚ ਕਵਰ ਕੀਤੇ ਜਾਣ, ਨਾਲ ਫੜੇ ਜਾਣ। ਹੁਣ ਰੱਬ ਜਾਣੇ ਉਹ ਸੀ ਕੌਣ ਸੀ, ਇਹ ਗੱਡੀ ਦੇ ਵਿੱਚ ਕੌਣ ਆ ਸਾਨੂੰ ਵੀ ਨਹੀਂ ਪਤਾ। ਗੱਡੀ ਦਾ ਮਾਲਕ ਕਹਿੰਦਾ ਅਸੀਂ ਗਿਰਵੀ ਅੱਗੇ ਰੱਖੀ ਹੈ, ਜਿਹਨੂੰ ਗਿਰਵੀ ਅੱਗੇ ਰੱਖੀ ਹੈ ਉਹ ਕਹਿੰਦਾ ਮੈਂ ਅੱਗੇ ਯਾਰ ਦੋਸਤ ਲੈ ਗਿਆ, ਪਰ ਬੰਦਾ ਕੋਈ ਨਹੀਂ ਹਜੇ। ਕਹਿੰਦੇ ਕਹਿੰਦੇ ਬੰਦੇ ਟਰੇਸ ਕੀਤੇ ਜਾਣ ਜਲਦੀ ਤੋਂ ਜਲਦੀ।
ਅੱਛਾ, ਕਾਰਨ ਦਾ ਪਤਾ ਲੱਗਿਆ ਕਿਉਂ ਹੋਈ ਲੜਾਈ?
ਕਾਰਨ ਵੀਰੇ, ਕਾਰਨ ਸਾਨੂੰ ਬੰਦੇ ਦਾ ਪਤਾ ਹੋਵੇ, ਅਸੀਂ ਕਾਰਨ ਦੇ ਸੀ। ਸਾਡੀ ਕੋਈ ਰੰਜਿਸ਼ ਨਹੀਂ, ਨਾ ਸਾਡੇ ਤੇ ਕੋਈ ਮੁਕੱਦਮੇ, ਨਾ ਅਸੀਂ ਕੋਈ ਕ੍ਰਿਮੀਨਲ ਕੇਸ ਹੈ ਕਿ ਸਾਡੇ ਤੇ ਹੈਗੇ ਜਿਹੜੇ ਅਸੀਂ ਲੜਾਈ ਝਗੜੇ ਹਾਰਨ ਮਾਰ ਤੋਂ ਕਹਿ ਲਓ ਜਾਂ ਕਿਤੇ ਸਾਨੂੰ ਨਹੀਂ, ਜਿਆਦਾ ਲੁੱਟ ਖੋਹ ਵਾਲੇ ਬੰਦੇ ਹੀ ਹੋ ਸਕਦੇ।
ਅੱਛਾ, ਹੋਰਨ ਮਾਰਨ ਤੋਂ ਹੋਈ ਹੈ। ਹੂੰ।
ਕੋਈ ਸੀਸੀਟੀਵੀ ਵਗੈਰਾ?
ਜਿਹੜੀ ਗੱਡੀ ਲਵਾਰਸ ਅੱਜ ਮਿਲੀ ਕੀ ਹੈ ਡੱਬਾ ਰੋਡ ਤੋਂ ਲੋਹਾ ਅਹ, ਕਿਤੋਂ ਗੱਡੀ ਦੀ ਹਾਲਤ ਦੇਖ ਸਕਦੇ ਹੋ ਕੀ ਹੈਗੀ ਹੈ।
ਇਹੀ ਗੱਡੀ।
ਇਹ ਤਾਂ ਜਿਹੜੇ ਬੰਦੇ ਇਹੋ ਜਿਹੇ ਨਸ਼ੇੜੀ ਹੁੰਦੇ ਉਹਨਾਂ ਦਾ ਹੀ ਜ਼ਿਆਦਾ ਕੰਮ ਪਸੰਦ ਲੱਗਦਾ।
ਹੂੰ।
ਗੱਡੀ ਦੇਖ ਸਕਦੇ ਹੋ, ਗੱਡੀ ਦੀ ਹਾਲਤ ਤੁਸੀਂ ਆਪ ਜਾ ਕੇ ਦੇਖ ਲਓ ਕੀ ਕੀ ਹਾਲਤ ਹੈ ਗੱਡੀ ਦੀ।
ਖੈਰ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ, ਜਿਸ ਦੇ ਮੱਦੇਨਜ਼ਰ ਨਿੱਕੀਆਂ ਮੋਟੀਆਂ ਗੱਲਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਤਕਰਾਰਬਾਜ਼ੀ ਵਧਾਉਂਦੇ ਹੋਏ ਇੱਕ ਦੂਜੇ ਤੇ ਹਮਲਾ ਕੀਤਾ ਜਾਂਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।